ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਪਾਣੀਆਂ ਦਾ ਰਾਖਾ ਮੁੱਖ ਮੰਤਰੀ ਜਿੰਦਾਬਾਦ। ਪਾਣੀਆਂ ਦਾ ਰਾਖਾ ਮੁੱਖ ਮੰਤਰੀ ਜਿੰਦਾਬਾਦ। ਆਮ ਆਦਮੀ ਪਾਰਟੀ।
ਮੁੱਦੇ ਨੂੰ ਲੈ ਕੇ ਰੇੜਕਾ 'ਚ ਜਿਹੜਾ ਉਹ ਹਰਿਆਣਾ ਅਤੇ ਪੰਜਾਬ ਦੇ ਵਿਚਕਾਰ ਕਾਫੀ ਦਿਨਾਂ ਤੋਂ
ਕਦੋਂ ਤੱਕ ਜਾਰੀ ਰਹੇਗਾ ਜੀ ਜੱਦੋ-ਜਹਿਦ ਹੈ, ਰੇੜਕਾ ਆਪਾਂ ਕਹਿ ਲਈ ਜਾਵੇ ਜਿਹੜਾ ਚੱਲਦਾ ਰਿਹਾ ਪਾਣੀ ਨੂੰ ਲੈ ਕੇ, ਤੁਹਾਡੇ ਕੋਲ ਦੂਜੀ ਫਿਰ ਵੇਟ ਕਰਨੀ ਪਏਗੀ।
ਇਹ ਰੇੜਕਾ ਸਾਡੇ ਤੇ ਥੋਪ ਦਿੱਤਾ ਗਿਆ ਤੇ ਅਸੀਂ ਆਪਦੇ ਹੱਕਾਂ ਦੇ ਲਈ ਜਦ ਤੱਕ ਵੀ ਬੈਠਣਾ ਪਿਆ ਬੈਠਾਂਗੇ। 21 ਤਾਰੀਖ ਨੂੰ ਇਹਨਾਂ ਦਾ ਹੱਕ ਬਣਦਾ, ਕਿਉਂਕਿ 21 ਮਈ ਤੋਂ 21 ਮਈ ਤੱਕ ਇਹ ਜਿਹੜਾ ਪਾਣੀ ਦਾ ਪੀਰੀਅਡ ਹੈਗਾ, 21 ਮਈ ਨੂੰ ਉਹਦਾ ਪਾਣੀ ਲੈਣ, ਖੁਸ਼ੀ ਨਾਲ ਲੈਣ, ਉਸ ਤੋਂ ਬਾਅਦ ਆਪਦਾ ਜਿਹੜਾ ਕਾਰਵਾਈ ਕਰ ਲੈਣ, ਅਸੀਂ ਕੁਛ ਨਹੀਂ ਕਰਦੇ।
21 ਤਰੀਕ ਤੁਸੀਂ ਕਹਿ ਰਹੇ, 21 ਤਰੀਕ ਤੁਸੀਂ ਕਹਿ ਰਹੇ, 21 ਤਰੀਕ ਦੀ ਬੈਠਕ ਵੀ ਅਜੇ ਨਹੀਂ ਲਈ ਗਈ, ਕਿਉਂਕਿ ਅਗਰ 21 ਤਰੀਕ ਦੀ ਬੈਠਕ ਦੇ ਪਾਣੀ ਦਾ ਮੁੜ ਵਿਚਾਰ ਕਰਨਾ ਤਾਂ ਉਹ ਵੀ ਬੈਠਕ ਜ਼ਰੂਰੀ ਹੈ, ਉਹ ਵੀ ਅਜੇ ਵੀ ਨਹੀਂ ਲਈ ਗਈ ਸਾਰੇ ਰਾਜਾਂ ਵੱਲੋਂ। ਉਹਦੇ ਬਾਰੇ ਕਿਵੇਂ ਦੇਖਦੇ ਹੋ, ਉਹ ਕਿਸ ਤਰ੍ਹਾਂ ਹੱਲ ਹੋਏਗਾ?
21 ਤਾਰੀਖ ਤੋਂ 21 ਤਾਰੀਖ ਤੱਕ ਜੋ ਪਾਣੀ ਦੀ ਉਹ ਹੁੰਦੀ ਹੈ ਨਾ, ਉਹ ਪਾਣੀ ਗਿਣਿਆ ਜਾਂਦਾ ਉਹਦੇ 'ਚ ਕਿ ਤੁਸੀਂ 21 ਤਾਰੀਖ ਤੋਂ ਬਾਅਦ ਪਾਣੀ ਲੈ ਰਹੇ ਹੋ, ਪਾਣੀ 'ਚੋਂ ਕੱਟਿਆ ਜਾਣਾ ਹੈ ਕਿਸੇ ਨੂੰ। ਤੇ ਉੱਥੇ ਆਪਦਾ ਖੜ ਜਾਣ। ਐਡਾ ਕਿਹੜਾ ਬਾਗ ਲਾ ਰੱਖਿਆ ਲੀਚੀਆਂ ਦਾ, ਜਿਹੜੀਆਂ 4 ਦਿਨਾਂ 'ਚ ਲੀਚੀਆਂ ਲੀਚੀਆਂ ਹੋ ਜਾਣਗੀਆਂ? ਮੈਨੂੰ ਤਾਂ ਬੜੀ ਹੈਰਾਨੀ ਆ, ਊਈਂ ਸਾਡੇ ਨਾਲ ਪੰਗੇ ਪਾਈ ਬੈਠੇ ਆ। ਕਿਹੜਾ ਇਹੋ ਜਿਹਾ ਖੇਤ ਹੈ, ਕਿਹੜਾ ਇਹੋ ਜਿਹਾ ਬਾਗ ਹੈ ਜਿਹੜਾ 6 ਦਿਨਾਂ 'ਚ ਸਾਰੇ ਬਾਗੋ ਬਾਗ ਕਰ ਦੂ ਕੰਮ ਨੂੰ? ਕਿਉਂ ਲੜਦੇ ਨੇ ਬਿਨਾਂ ਮਤਲਬ?
ਜੀ।
ਹੈਂ? ਕਿਉਂ ਸਾਨੂੰ ਤੰਗ ਕਰਦੇ ਆ ਤੇ ਕਿਉਂ ਖੁਦ ਤੰਗ ਹੁੰਦੇ ਆ? ਆਪ ਤੇ ਆਪਦੀਆਂ ਗਲਤ ਨੀਤੀਆਂ ਕਰਕੇ, ਕਿਉਂਕਿ ਪੂਅਰ ਪਾਲਿਸੀਆਂ ਸੀ ਇਹਨਾਂ ਦੀਆਂ, ਪਾਲਿਸੀ ਸਹੀ ਨਹੀਂ ਸੀ। ਸਾਡੀ ਪਾਲਿਸੀ ਸਹੀ ਹੈ, ਪੰਜਾਬ ਸਰਕਾਰ ਦੀ ਪਾਲਿਸੀ ਸਹੀ ਹੈ। ਅਸੀਂ ਹਰ ਮਹੀਨੇ ਦੀ ਇਹ ਕੀਤਾ ਹੈ ਕਿ ਕਿਹੜੇ ਮਹੀਨੇ ਕਿੰਨਾ ਪਾਣੀ ਵਰਤਣਾ, ਕਿੱਥੇ ਸਾਨੂੰ ਲੋੜ ਹੈ, ਅਸੀਂ ਉਸ ਮੁਤਾਬਕ ਪਾਣੀ ਵਰਤ ਰਹੇ ਹਾਂ। ਅਸੀਂ ਕਾਟਨ ਬੈਲਟ ਨੂੰ ਪਾਣੀ ਦੇ ਰਹੇ ਹਾਂ। ਇਹਨਾਂ ਦੀ ਪਲਾਨਿੰਗ ਕੋਈ ਨਹੀਂ ਸੀ। ਆਪਦੀਆਂ ਨਾਕਾਮੀਆਂ ਛੁਪਾਉਣ ਦੇ ਲਈ ਇਹ ਦੋਸ਼ ਸਾਡੇ ਤੇ ਮੜ੍ਹ ਰਹੇ ਨੇ। ਚਾਹੀਦਾ ਤਾਂ ਇਹ ਹੈ, ਨਾਇਬ ਸਿੰਘ ਸੈਣੀ ਜੀ ਦੀ ਸਰਕਾਰ ਨੂੰ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਹਰਿਆਣੇ ਦੇ, ਕਿ ਸਾਥੋਂ ਗਲਤੀ ਹੋਈ ਹੈ ਤੇ ਅਸੀਂ ਇਹਦੇ ਲਈ ਜ਼ਿੰਮੇਵਾਰ ਹਾਂ, ਪਰ ਥੋਪਦੇ ਨੇ ਸਾਡੇ ਤੇ।
ਨਾਇਬ ਸਿੰਘ ਸੈਣੀ ਜੀ ਦਾ ਇਹ ਵੀ ਕਹਿਣਾ ਹੈ ਜੀ ਪਾਣੀ ਤਾਂ ਹਿਮਾਚਲ ਤੋਂ ਆਉਂਦਾ ਜੀ, ਸਾਡਾ ਪਾਣੀ ਤੇ ਪੰਜਾਬ ਜ਼ਿਆਦਾ ਰੇੜਕਾ ਪਾ ਰਿਹਾ ਕਿ ਪਾਣੀ ਹਿਮਾਚਲ ਤੋਂ ਆ ਰਿਹਾ ਜੀ।
ਹਿਮਾਚਲ ਦੇ ਠੇਕੇਦਾਰ ਹੈ, ਹਿਮਾਚਲ ਦਾ ਤਾਂ ਹਿਮਾਚਲ ਵਾਲੇ ਰੋਕ ਲੈਣ, ਉੱਥੇ ਬੰਨ੍ਹ ਕੇ ਰੱਖ ਲੈਣ ਪਾਣੀ। ਪਹਾੜਾਂ 'ਚ ਤਾਂ ਐਂ ਹੀ ਆਊਗਾ, ਹੇਠਾਂ ਨੂੰ ਹੀ ਆਊਗਾ ਪਾਣੀ। ਰੋਕ ਸਕਦਾ ਪਾਣੀ ਨੂੰ ਕੋਈ? ਪਾਣੀ ਦਾ ਫਲੋ ਰੋਕ ਸਕੇ ਕਦੇ ਕੋਈ? ਪਾਣੀ ਨੇ ਤਾਂ ਜਿੱਥੇ ਆਉਣਾ ਉੱਥੇ ਆਉਣਾ।
ਪੰਜਾਬ ਸਰਕਾਰ।
ਤੇ ਜੇ ਪਾਣੀ ਰੁੜ੍ਹ ਕੇ ਇਹਨਾਂ ਵੱਲ ਜਾਊਗਾ ਤੇ ਅਸੀਂ ਕਿੱਥੇ ਰੋਕਾਂਗੇ?
ਇਹਨਾਂ ਨੂੰ ਇੱਕ ਵਾਰ ਜਦ ਵੀ ਖੋਲ੍ਹਣ ਆਉਂਦੇ ਆ, ਡਾਕਟਰ ਸਾਹਿਬ ਮੌਜੂਦ ਰਹਿੰਦੇ, ਪਹਿਲਾਂ ਰੋਕੇ ਗਏ, ਤਿੰਨ ਵਾਰੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਆ ਔਰ ਕਹਿੰਦੇ ਵੀ ਕੋਰਟ ਦਾ ਆਰਡਰ ਹੈ ਸਾਡੇ ਕੋਲ, ਜਦਕਿ ਇਹ ਦਿਖਾ ਨਹੀਂ ਪਾ ਰਹੇ। ਉਹ ਕਿਵੇਂ ਦੇਖਦੇ ਹੋ ਕਿ ਲਗਾਤਾਰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਤਿੰਨ ਵਾਰੀ ਲਗਾਤਾਰ ਇੱਕ ਦਿਨ 'ਚ ਖੋਲ੍ਹਣ ਦੀ ਕੋਸ਼ਿਸ਼ ਕੀਤੀ?
ਕੋਰਟ ਦਾ ਆਰਡਰ ਕੋਈ ਸਾਨੂੰ ਦਿਖਾ ਦੇਣ।
ਕਿ ਜਿੱਥੇ ਕੋਰਟ ਨੇ ਕਿਹਾ ਹੋਵੇ ਕਿ ਪਾਣੀ ਖੋਲ੍ਹ ਦੇ ਜਾਓ, ਕਦੇ ਦੱਸ ਦਿਓ ਮੈਨੂੰ। ਇਹ ਤਾਂ ਆਪ ਹੀ ਬਣਾਈ ਜਾਂਦੇ ਆ, ਮਰ ਜਾਓ ਚਿੜੀਓ, ਜੀ ਜਾਓ ਚਿੜੀਓ, ਆਪ ਹੀ ਸਾਰਾ ਕੁਝ ਕਰੀ ਜਾਂਦੇ ਨੇ।
ਹੁਣ ਵਿਚਾਰ ਤੁਹਾਡੇ ਵੱਲੋਂ ਫਿਰ ਹਾਈ ਕੋਰਟ ਵਿੱਚ ਵਾਲੀ ਦਾਇਰ ਕੀਤੀ ਗਈ ਹੈ?
ਅਸੀਂ ਪੰਜਾਬ ਸਰਕਾਰ ਰਿਵਿਊ ਪਟੀਸ਼ਨ ਕੀਤੀ ਹੈ ਤਾਂ ਇਸ ਲਈ ਦੇਖੋ, ਬਿਲਕੁਲ ਸਾਡਾ ਹੱਕ ਇਸ ਤਰ੍ਹਾਂ ਦਾ, 2 ਤਾਰੀਖ ਦੇ ਕੋਰਟ ਦੇ ਆਰਡਰ ਦੀ ਗੱਲ ਕਹੀ ਹੈ। ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਗੱਲ ਕਹੀ ਹੈ ਕਿ 2 ਤਾਰੀਖ ਦਾ ਜੋ ਹੋਮ ਮਿਨਿਸਟਰੀ ਆਫ ਇੰਡੀਆ ਦੇ ਸੈਕਟਰੀ ਨਾਲ ਮੀਟਿੰਗ ਸੀ, ਉਹਦਾ ਹੁਕਮ ਤੁਸੀਂ ਲਾਗੂ ਕਰੋ। 2 ਤਾਰੀਖ ਦੀ ਮੀਟਿੰਗ ਸੀ ਵੀ ਉਹਦਾ ਤੁਸੀਂ ਲਾਗੂ ਕਰੋ, 6 ਤਾਰੀਖ ਨੂੰ ਆਰਡਰ। ਇਹ ਅਸੀਂ 2 ਤਾਰੀਖ ਦੇ ਆਰਡਰ ਪਿੱਛੇ 7 ਤਰੀਕ ਨੂੰ ਲੈਟਰ ਲਿਖਤਾ ਇਹਨਾਂ ਨੂੰ ਕਿ 2 ਤਾਰੀਖ ਦਾ ਆਰਡਰ ਤਾਂ ਸਾਨੂੰ ਦੱਸ ਦਿਓ ਕੀ ਹੈ, ਸਾਨੂੰ ਤੇ ਪਤਾ ਹੀ ਕੁਛ ਨਹੀਂ। ਇਹ ਜਾ ਕੇ ਹਾਈ ਕੋਰਟ 'ਚ ਆਪਣਾ ਪਟੀਸ਼ਨਾਂ ਦਾਇਰ ਕਰੀ ਜਾਂਦੇ ਨੇ। ਬਕਾਇਦਾ ਜਦੋਂ ਕੋਈ ਹਾਈ ਲੈਵਲ ਮੀਟਿੰਗ ਹੁੰਦੀ, ਉਹਦੇ ਮਿੰਟਸ ਬਣਦੇ ਨੇ, ਸਾਈਨ ਹੁੰਦੇ ਨੇ ਉੱਤੇ, ਫਿਰ ਉਹ ਤੈਅ ਹੁੰਦਾ। ਇਹ ਤੇ ਗੱਲ ਤਾਂ ਕੋਈ ਹੈ ਨਹੀਂ। ਇੱਕ ਪ੍ਰੈਸ ਨੋਟ ਚੱਕੀ ਫਿਰਦਾ ਜੀ, 2 ਤਾਰੀਖ ਨੂੰ ਪ੍ਰੈਸ ਨੋਟ ਜਾਰੀ ਹੋਇਆ। ਔਰ ਜਿੰਨੀ ਮਤਲਬ ਇਸ ਦੀ ਨਾ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ ਕਿ ਜਦੋਂ ਕੋਈ ਕੇਸ ਆਪਾਂ ਕੋਰਟ ਦੇ ਵਿੱਚ ਕਰਦੇ ਹਾਂ ਤਾਂ ਜੋ ਵੀ ਡਾਕੂਮੈਂਟ ਆਪਣੇ ਕੋਲੇ ਹੁੰਦੇ ਨੇ, ਜੋ ਵੀ ਸਬੂਤ ਆਪਣੇ ਕੋਲੇ ਹੁੰਦੇ ਨੇ, ਆਪਾਂ ਵੱਧ ਤੋਂ ਵੱਧ ਲਾਉਣੇ ਆ ਕੋਰਟ ਦੇ ਵਿੱਚ। ਤੇ ਇਹਨਾਂ ਨੇ ਲਾਇਆ ਕੋਈ ਨਹੀਂ, ਹੈ ਹੀ ਨਹੀਂ ਸੀ। ਹੁਣ 9 ਤਰੀਕ ਨੂੰ ਪਤਾ ਨਹੀਂ ਕਿੱਥੋਂ ਚੱਕ ਲਿਆ, ਕਿਉਂਕਿ ਇਸ ਕੇਂਦਰ ਦੀ ਸਰਕਾਰ ਇਹਨਾਂ ਦੀ ਹੈ। ਕਹਿੰਦੇ ਜੀ ਉੱਤੇ 2 ਤਾਰੀਖ ਦੇ ਆ ਸੀ, ਪਹਿਲਾਂ ਕਿਉਂ ਨਹੀਂ ਦਿਖਾਏ ਇਹਨਾਂ ਨੇ? ਸੋ ਇਹ ਸਾਰੀ ਮਤਲਬ ਮਿਲੀ ਭੁਗਤ ਹੈ ਜਿਹੜੀ ਹਾਈ ਕੋਰਟ ਵੀ ਜਾਣਦੇ ਨੇ, ਜੱਜ ਸਾਹਿਬ ਵੀ। ਸੋ ਇਹਨਾਂ ਨੂੰ ਕੋਈ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੱਢ
ਗੋਇਲ ਸਾਹਿਬ, ਇੱਕ ਤੁਹਾਡੇ ਵੱਲੋਂ ਡੀਪੀ ਡਰੇਨ ਦੇ ਵਿਕਾਸ ਦੀ ਗੱਲ ਕੀਤੀ ਜਾ ਰਹੀ ਹੈ, ਉਹ ਸਾਰਾ ਪੰਜਾਬ ਦਾ ਵਿਕਾਸ, ਵਿੱਚ ਡਰੇਨ ਦੇ ਵਿਕਾਸ ਕੀਤਾ ਜਾਵੇਗਾ, ਸੁੰਦਰੀਕਰਨ ਕੀਤਾ ਜਾਵੇਗਾ, ਕਿਸ ਤਰ੍ਹਾਂ ਸਰ?
ਉਹ ਤੇ ਸਾਡੇ ਉੱਧਰ ਹਲਕੇ ਲਹਿਰੇ ਦਾ ਹੈ। ਉਹ ਸਾਰੇ ਪੰਜਾਬ ਦੇ ਵਿੱਚ ਅਸੀਂ ਕਰ ਰਹੇ ਹਾਂ। ਆ ਪਿੱਛੇ ਮੈਂ ਆਪਣਾ ਕਿਆ ਨਾਮ ਹੈ, ਗੁਰਦਾਸਪੁਰ ਕਰਕੇ ਆਏ ਸੀ ਅਸੀਂ। ਉਹ ਬੜੀ ਡਰੇਨ ਸੀ, ਬੜੀ ਸ਼ਹਿਰ ਦੇ ਵਿੱਚ ਲੋਕਾਂ ਦੇ ਗੰਦਗੀ ਦਾ ਉਹ ਬਣੀ ਹੋਈ ਸੀ। ਅਸੀਂ ਸਾਰੀ ਉੱਤੇ ਪੂਰੀ ਗਰਿੱਲਾਂ ਲਾ ਕੇ ਇਸ ਤਰ੍ਹਾਂ ਉਹ ਸੁੰਦਰਤਾ ਬਣਾਤੀ ਸ਼ਹਿਰ ਦੀ। ਸੋ ਅਸੀਂ ਜਿੱਥੇ ਵੀ ਆ, ਦੇਖੋ, ਪੰਜਾਬ ਸਰਕਾਰ ਪੂਰੀ ਕਿਸਾਨਾਂ ਨੂੰ ਪਾਣੀ ਦੇਣ ਦੇ ਲਈ ਵਚਨਬੱਧ ਆ, ਟੇਲਾਂ ਤੱਕ ਪਾਣੀ ਪਹੁੰਚਾਉਣ ਦੇ ਲਈ ਵਚਨਬੱਧ ਆ।
ਕਿਸਾਨ
ਜਿੱਥੇ ਕੋਈ ਅਜਿਹੀਆਂ ਡਰੇਨਾਂ ਨੇ, ਡਰੇਨਾਂ ਦਾ ਸਫਾਈਆਂ ਵੀ ਕੀਤੀਆਂ ਜਾ ਰਹੀਆਂ ਨੇ ਤੇ ਸ਼ਹਿਰਾਂ ਦੇ ਵਿੱਚ ਦੀ ਜਿਹੜੀਆਂ ਡਰੇਨਾਂ ਨਿਕਲਦੀਆਂ ਨੇ, ਉਹਨਾਂ ਦਾ ਸੁੰਦਰੀਕਰਨ ਵੀ ਕੀਤਾ ਜਾ ਰਿਹਾ ਹੈ ਕਿ ਜਿੱਥੇ ਉਹ ਪਾਣੀ ਦਾ ਕ੍ਰਾਸ ਹੋਏਗਾ, ਦੇਖਣ ਨੂੰ ਵੀ ਚੰਗਾ ਲੱਗੇਗਾ।
ਗੋਇਲ ਸਾਹਿਬ, ਇਰੀਗੇਸ਼ਨ ਡਿਪਾਰਟਮੈਂਟ ਦੀ ਗੱਲ ਕੀਤੀ ਜਾਵੇ, ਇੱਥੇ ਬੀਬੀਐਮਬੀ ਨੂੰ ਜੁਰਮਾਨਾ ਵੀ ਹੋ ਚੁੱਕਿਆ, ਡਾਕੂਮੈਂਟ ਤੁਹਾਨੂੰ ਦਿਖਾਏ ਗਏ ਨੇ, ਤੇ ਜਿਹੜੀ ਜਗ੍ਹਾ ਵੀ ਇਰੀਗੇਸ਼ਨ ਦੀ ਆ, ਉਹ ਕਿਵੇਂ ਦੇਖਦੇ ਹੋ ਸਰ? ਲੜਾਈ ਵੀ ਉਹ ਲੜੀ ਜਾ ਰਹੀ ਹੈ, ਬੀਬੀਐਮਬੀ ਦੱਬ ਕੇ ਬੈਠੀ ਹੈ।
ਇਹ ਅਸੀਂ ਹੁਣ ਸਾਰਾ ਕਰਾਂਗੇ। ਇਹ ਚਿੱਟਾ ਹਾਥੀ ਆ, ਸਾਡੀਆਂ ਜੁੱਤੀਆਂ ਸਾਡਾ ਸਿਰ, ਉਹ ਹਾਲ ਹੋ ਰਿਹਾ। ਪੈਸੇ ਸਾਡੇ, 60% ਪੈਸੇ ਸਾਡੇ ਨੇ ਤੇ ਕੇਸ ਸਾਡੇ ਤੇ ਕੀਤੇ ਜਾ ਰਹੇ ਨੇ। ਕਹਿਣ ਤੋਂ ਭਾਵ ਸਾਡੇ ਪੈਸਿਆਂ ਦੇ ਨਾਲ ਹੀ ਸਾਡੇ ਤੇ ਵਕੀਲ ਕਰਕੇ ਸਾਨੂੰ ਸਜ਼ਾ ਦਿਵਾਉਣ ਦੀ ਗੱਲ ਕੀਤੀ ਜਾ ਰਹੀ ਹੈ। ਸੋ ਅਸੀਂ ਪਿੱਛੇ ਇਹਨਾਂ ਨੂੰ ਇੱਕ ਲੈਟਰ ਲਿਖਿਆ ਸੀ ਕਿ ਤੁਸੀਂ ਦੱਸੋ ਵੀ ਕਿੰਨਾ ਤੁਹਾਡਾ ਖਰਚਾ, ਕਿਸ ਤਰ੍ਹਾਂ ਤੁਸੀਂ ਪੈਸੇ ਲੈ ਰਹੇ ਹੋ। ਕੋਈ ਹਿਸਾਬ ਨਹੀਂ ਦਿੱਤਾ। ਇਹਨਾਂ ਦੇ <clears throat> ਜਿੰਨੇ ਅਧਿਕਾਰੀ ਨੇ, ਆਪਦੇ ਮੁਤਾਬਕ ਤਨਖਾਹਾਂ ਲੈ ਰਹੇ ਨੇ ਤੇ ਚੇਅਰਮੈਨ ਸਾਹਿਬ ਨੇ ਕੋਠੀਆਂ ਕੋਈ ਦਿੱਲੀ ਰੱਖੀ ਹੈ, ਕੋਈ ਕਿਤੇ ਰੱਖੀ ਹੈ, ਕਿਉਂਕਿ ਮਾਲ ਤੇ ਸਾਡਾ ਨਾ, ਪਰ ਹੁਣ ਅਸੀਂ ਇਹ ਹੋਣ ਨਹੀਂ ਦੇਣਾ।
ਡੈਮ ਸੇਫਟੀ ਐਕਟ ਨੂੰ ਨਹੀਂ ਕਿਤੇ ਦੇਖਦੇ ਸਰ, ਉਹਦੇ ਕਰਕੇ ਬੜਾ
ਡੀਐਮ ਸੇਫਟੀ ਐਕਟ ਤਾਂ ਵੈਸੇ ਹੀ ਗਲਤ ਸੀ। ਡੀਐਮ ਸੇਫਟੀ ਐਕਟ ਵੈਸੇ ਹੀ ਗਲਤ ਸੀ। ਜਦੋਂ ਅਸੀਂ ਐਡੇ ਐਡੇ ਡੈਮ ਬਣਾ ਸਕਦੇ ਹਾਂ ਤੇ ਅਸੀਂ ਆਪਦੇ ਡੈਮਾਂ ਦੀ ਸੇਫਟੀ ਨਹੀਂ ਕਰ ਸਕਦੇ? ਇਹ ਤਾਂ ਸਾਰਾ ਮੋਦੀ ਸਾਹਿਬ ਤਾਂ ਐਂ ਚਾਹੁੰਦੇ ਨੇ ਵੀ ਸਾਰੀ ਚੀਜ਼ ਤੇ ਮੈਂ ਕਬਜ਼ਾ ਕਰ ਲਾਂ, ਮੈਂ, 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 ਬਸ ਹੋਰ ਕੁਝ ਨਹੀਂ। ਅਸੀਂ ਇਸ ਕਰਕੇ ਡੈਮ ਸੇਫਟੀ ਐਕਟ।